ਪਾਣੀ ਭਰ ਚੁੱਕਿਆ, ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਜੀ?
ਸਾਡੇ ਤਾਂ ਬਹੁਤ ਮਾੜੇ ਹਾਲ ਹੋ ਚੁੱਕੇ ਨੇ।
ਹੂੰ।
ਤੇ ਸਾਡੇ ਕੋਲ ਤਾਂ ਰੋਟੀ ਪਕਾਉਣ ਨੂੰ ਵੀ ਥਾਂ ਨਹੀਂ ਹੈਗੀ, ਵੇਖ ਸਕਦੇ ਨੇ।
ਹੂੰ।
ਮੌਕਾ ਤੁਸੀਂ ਵੇਂਹਦੇ ਹੀ ਪਏ ਨੇ।
ਹਾਂ।
ਤੇ ਵਿਚਾਰੇ ਸਾਨੂੰ ਲੰਗਰ ਵਾਲਿਆਂ ਦੇ ਬਹੁਤ ਸਾਨੂੰ ਸਹਾਇਤਾ ਦਿੱਤੀ ਹੈ ਯਾਰ, ਉਹਨਾਂ ਦਾ ਬਹੁਤ ਸ਼ੁਕਰੀਆ ਜਿਹੜੇ ਸਾਨੂੰ ਲੰਗਰ ਪੱਕਾ ਪੱਕਾ ਪਕਾਇਆ ਦਿੰਦੇ ਪਏ ਨੇ।
ਹੂੰ। ਹੂੰ। ਹੂੰ।
ਇਹਨਾਂ ਦੇ ਤਾਂ ਅਸੀਂ ਦੋ ਹੱਥ ਜੋੜ ਤੇ ਬੇਨਤੀ ਕਰਨੇ, ਮਾਲਕ ਇਹਨਾਂ ਦੇ ਸਾਰਿਆਂ ਨੂੰ ਵੱਡੀ ਉਮਰ ਕ- ਕੀਤੀ ਜਾਵੇ।
ਹੂੰ ਜੀ।
ਤੇ ਸਾਨੂੰ ਰ- ਰਾਸ਼ਨ ਵਾਲੇ ਹੈਗੇ ਨੇ, ਸਾਡੀ ਕਿੰਨੀ ਹੈਲਪ ਕੀਤੀ ਖਲੇ ਨੇ, ਮਾਲ ਮਾਲਕ ਉਹਨਾਂ ਦੀ ਵੀ ਚੜਾਈ ਐਵੇਂ ਹੀ ਰੱਖੇ ਸਾਰੀ ਉਮਰ, ਜੋ ਸਾਡੀ ਇੰਨੀ ਹੈਲਪ ਕਰਦੇ ਪਏ ਨੇ।
ਹੂੰ। ਨਹੀਂ, ਕਮਰੇ ਬਾਰੇ ਤੁਸੀਂ ਲੋਨ ਦੱਸ ਰਹੇ ਸੀ, ਮੈਂ ਦਿਹਾੜੀ ਦੱਪਾ ਕਰਦਾ, ਉਹਦੇ ਬਾਰੇ ਦੱਸੋ ਜੀ।
ਮੈਂ ਦਿਹਾੜੀ ਦੱਪਾ ਕਰਨਾ, ਲੋਨ ਚੱਕ ਤੇ ਬਣਾਏ ਨੇ ਆ ਕਮਰੇ, ਵੇਖ ਸਕਦੇ ਨੇ ਪਿਛਾਂ ਸਾਰੀਆਂ ਨੀਆਂ ਬਹਿ ਗਈਆਂ ਨੇ।
ਹੂੰ। ਹੂੰ। ਹੂੰ।
ਤੇ ਕਿਸ਼ਤਾਂ ਹਾਲੇ ਨਹੀਂ ਮੇਰੀਆਂ ਲੱਥੀਆਂ ਹੀ, ਤੇ ਉਹ ਵੀ ਕਮਰੇ ਉਹ ਵੀ ਬਰਬਾਦ ਹੋ ਗਏ ਕਿਹੜੇ ਬਣਾਏ ਨੇ।
ਹੂੰ। ਹੂੰ।
ਤੇ ਕਿਰਪਾਲਤਾ ਕਰਕੇ ਸਰਕਾਰ ਬੇਨਤੀ, ਸਰਕਾਰ ਨੂੰ ਇੰਨੀ ਬੇਨਤੀ ਹੈ ਜੋ ਸਾਨੂੰ ਆਦਾ ਹੱਕ ਜਾਂ ਕਮਰੇ ਕੁਮਰੇ ਬਣਾਉਣ ਦੇ ਦਿੱਤਾ ਜਾਵੇ।
ਜੀ, ਇਹ ਇੱਥੋਂ ਦੇ ਲੋਕਾਂ ਦੀ ਮੰਗ ਹੈਗੀ ਹੈ ਵੀ ਸਾਨੂੰ ਇੱਥੋਂ ਦਰਿਆ ਤੋਂ ਦੂਸਰੀ ਸਾਈਡ ਦਸ ਦਸ ਮਰਲੇ ਇਹ ਪਿੰਡ ਤੋਂ ਅਲੱਗ ਪਿੰਡ ਵਸਾਇਆ ਜਾਵੇ, ਸਹੀ ਹੈ?
ਸਹੀ ਏ, ਬਿਲਕੁਲ ਸਹੀ ਏ।
ਹੂੰ। ਹੂੰ।
ਸਾਨੂੰ ਦਸ ਮਰਲੇ ਪਿੱਛਾ ਥਾਂ ਦੇਵਣ ਦੇ, ਸਾਡੇ ਤੇ ਕਿਦਾ ਹੜ੍ਹ ਆਂਦਾ ਹੈ, ਅਸੀਂ ਪਿੱਛਾ ਜਾ ਤੇ ਆਦੀ ਵਸੋਂ ਤੇ ਕਰ ਸਕਨੇ, ਬੱਚੇ ਪਿੱਛਾ ਜਾ ਤੇ ਵਧੀਆ ਰੋਟੀ ਤੇ ਖਾ ਸਕਨੇ, ਕਮਾ ਤੇ ਆਦਾ ਖਾ ਸਕਨੇ।
ਹੂੰ। ਹੂੰ। ਹੂੰ।
ਸਾਨੂੰ ਇਹ ਸਰਕਾਰ ਦਾ ਮਰਲੇ ਦੇਵੇ ਨਾ, ਸਾਨੂੰ ਸਾਨੂੰ ਬਹੁਤ ਸ਼ੁਕਰੀਆ ਹੈ। ਹਰ ਤੋਂ ਵੱਡੀ ਸਾਡੀ ਇਹ ਮੰਗ ਹੈਗੀ ਏ।
ਵੀ ਪਿੰਡ ਤੋਂ ਜਿਹੜੇ ਦ- ਦਰਿਆਓਂ ਪਾਰ ਹੈਗੇ ਬੰਨ, ਉੱਥੋਂ ਦਸ ਦਸ ਮਰਲੇ ਸਾਰੇ ਪਿੰਡ ਨੂੰ ਦਿੱਤੀ ਜਾਵੇ।
ਹਾਂ, ਤੇ ਬੰਨ ਤੋਂ ਪਾਰ ਸਾਨੂੰ ਦਸ ਦਸ ਮਰਲੇ ਸਾਰੇ ਪਿੰਡ ਨੂੰ ਦਿੱਤੀ ਜਾਵੇ।
ਜੀ ਜੀ ਜੀ, ਨਾਲ ਘਰ ਬਣਾ ਕੇ ਦਿੱਤੇ ਜਾਵੇ।
ਹਾਂ, ਨਾਲ ਘਰ ਬਣਾ ਕੇ ਦਿੱਤੇ ਜਾਵਣ, ਬਹੁਤ ਸ਼ੁਕਰੀਆ ਇਹਨਾਂ।
ਜੀ।
ਤੇ ਦੂਜੇ ਨਾਣੇ ਦਾ ਤੁਸੀਂ ਆਰਾ ਮਾਹੌਲ ਵੇਖ ਲਓ ਜੀ, ਘਰਾਂ ਵਿੱਚ ਪਾਣੀ ਏ, ਰੋਟੀ ਪਕਾਉਣ ਨੂੰ ਥਾਂ ਨਹੀਂ ਏ, ਮੱਝਾਂ ਸਾਡੀਆਂ ਵੇਖੋ ਕਿੱਥੇ ਕਿਸੇ ਦੇ ਘਰੇ ਬਣੀਆਂ ਖੜੀਆਂ ਨੇ।
ਦੇਖ ਲਿਆ, ਦੇਖ। ਹੂੰ। ਹੂੰ। ਹੂੰ।
ਮੇਰੇ ਸਾਰੇ ਕਮਰੇ ਪਾਟ ਗਏ ਨੇ, ਪਿੱਛੋਂ ਭਾਵੇਂ ਵੇਖ ਲਓ ਫੋਟੋ ਖਿੱਚ ਕੇ ਉਹ ਵੇਖ ਲਓ।
ਹੂੰ ਹੂੰ ਨਹੀਂ, ਦਿਸ ਦਿਸ ਰਿਹਾ ਜੀ। ਹੂੰ ਹੂੰ।
ਹੁਣ ਕੱਲ ਨੂੰ ਆਵੇ ਡੀਸੀ ਦਫ਼ਤਰ, ਡੀਸੀ ਮੈਡਮ, ਹਾਂ ਬਈ ਸੁੱਕੇ ਮੌਕੇ ਤੇ ਹਾਂ ਕਿੱਥੇ ਕਿੱਥੇ ਪਾਣੀ ਲਗਾ ਪਿਆ ਹੈ, ਉਹ ਆ ਕੇ ਪਿੰਡ ਦੇ ਇਹ ਤੂੰ ਉੱਠ ਤੇ ਪਿੰਡ ਦੇ ਵਿਚਾਲੇ ਜਾਂਦਾ ਰਵੇ, ਇਹ ਤਾਂ ਸੜਕ ਹੀ ਛੱਡ ਜਾਵੇ ਤੇ ਫੇਰ ਕੀ ਹੋ ਸਕਦਾ? ਸਾਡੇ ਨਾਲ ਦੋ ਹਜ਼ਾਰ ਤੇਈ ਵਿੱਚ ਵੀਰ ਐਵੇਂ ਹੋਈ ਸੀ, ਨਹੀਂ ਮਿਲਿਆ ਨਾ ਮੈਨੂੰ ਮਕਾਨ ਮਿਲਿਆ, ਨਾ ਸਾਨੂੰ ਮੁਆਵਜ਼ਾ ਮਿਲਿਆ।
ਹੂੰ। ਅੱਛਾ, ਨਹੀਂ ਮੁਆਵਜ਼ਾ ਨਹੀਂ ਮਿਲਿਆ। ਹੂੰ। ਹੂੰ। ਜੀ ਜੀ।
ਮੇਰੇ ਨਾਂ ਜ਼ਮੀਨ ਵੀ ਨਹੀਂ ਹੈਗੀ, ਵਡੇਰੇ ਦੀ ਹੈਗੀ ਹੈ ਜ਼ਮੀਨ ਮੇਰੇ ਬਾਪੂ ਦੀ, ਉਹ ਸਾਨੂੰ ਖਰੇ ਦਿੰਦਾ ਕਿ ਨਹੀਂ ਦਿੰਦਾ, ਕਰਜ਼ਾ ਲਵੇ ਤਾਂ ਸਾਨੂੰ ਦੇਵੇ ਦਾ, ਕਰਜ਼ਾ ਲੈਣਾ ਹੀ ਨਹੀਂ।
ਹੂੰ। ਹੂੰ। ਹਰ ਹਰ ਸ- ਹਰ ਸਾਲ ਹੜ੍ਹ ਆਉਂਦੇ ਆ, ਕਰਜ਼ਾ ਕਿਸ ਤਰ੍ਹਾਂ ਉਤਾਰੋਗੇ?
ਇਹ ਬਸ ਮੁਸ਼ਕਲਾਂ ਐਵੇਂ ਨੇ, ਤੁਹਾਨੂੰ ਦੱਸਿਆ ਜਾਂਦਾ ਕਿ ਐਵੇਂ ਦੂਜੇ ਜਿਹੜਾ ਜ਼ਿਮੀਂਦਾਰਾਂ ਨੇ ਕੋਈ ਸਪਰੇਅ ਨਾਲ, ਕੋਈ ਟੈਕ ਨਾਲ, ਗਮੀ ਨਾਲ ਹੀ ਮੁੱਕ ਜਾਂਦੇ ਨੇ।
ਹੂੰ।
ਕਰਜ਼ਾ ਨਾ ਲਵੇ ਤਾਂ ਨਾ ਬੰਦੇ ਦੀ ਟੈਨਸ਼ਨ ਖਤਮ ਹੋਵੇ ਦੀ।
ਜੀ ਜੀ ਜੀ।
ਇਹ ਤਾਂ ਬਹੁਤ ਬ- ਬੁਰਾ ਹਾਲ ਹੋਇਆ ਖੜਾ ਹੈ ਕਿਸਾਨਾਂ ਵਾਸਤੇ ਤੇ ਜਾਂ ਪਿੰਡ ਵਾ ਸਾਡੇ ਗੁਲਾਬਾ ਭੈਣੀ ਵਾਸਤੇ।
ਹੂੰ।
ਇਹਦੇ ਨਾਲ ਤਾਂ ਬੰਦਾ ਨਾ ਕਿਧਰੇ ਸਪਰੇਅ ਦੇ ਘੁੱਟ ਫੂਕ ਜਾਵੇ ਉਹ ਠੀਕ ਹੈ ਜੀ।
ਅੱਛਾ, ਇੰਨੇ ਦੁਖੀ ਹੋ?
ਹੋਰ ਇੰਨੇ ਦੁਖੀ ਆ ਇੱਥੇ ਅਸੀਂ ਬਾਰਡਰ ਤੇ, ਵੇਖ ਸਕਦੇ ਨੇ।
ਅੱਛਾ।
ਆ ਵੇਖ ਲਓ, ਉਦੋਂ ਪਾਰੋਂ ਦੂਜੇ ਨਾਨੇ ਦਾ ਸਿਆਲੇ ਜੰਗ ਲੱਗ ਜਾਂਦਾ ਹੈ,
ਹਾਂ,
ਹੂੰ।
ਅੱਜ ਕੱਲ ਸਾਨੂੰ ਪਾਣੀ ਮਾਰ ਜਾਂਦਾ ਹੈ।
ਜੰਗ ਤੇ ਹਾਂ, ਸਾਡਾ ਤਾਂ ਜੁੱਲੀ ਬਿਸਤਰਾ ਕੁੰਜਾ ਹੀ ਰਹਿੰਦਾ।
ਹੂੰ। ਆ ਅੱਛਾ।
ਹੋਰ ਕੀ ਹੈ।
ਚੌਵੀ ਘੰਟੇ ਸਾਡਾ ਜੁੱਲੀ ਬਿਸਤਰਾ ਕੁੰਜਾ ਹੀ ਰਹਿੰਦਾ ਹੈ।
ਹੂੰ।
ਕਦੇ ਤਾਂ ਉਦੋਂ ਆਂਦੇ ਨੇ ਜੰਗ ਲੱਗ ਗਿਆ ਤੇ ਆਂਦੇ ਨੇ ਉੱਠੋ ਪਿਛਲੇ ਪਿੰਡਾਂ 'ਚ ਜਾਓ।
ਹੂੰ। ਹੂੰ।
ਹੁਣ ਅਗਲਾ ਰਿਸ਼ਤੇਦਾਰ ਕਿੰਨੇ ਕੁ ਦਿਨ ਖਵਾਉਂਦਾ ਕੋਈ?
ਇਹ ਤਾਂ ਹੈ ਜੀ।
ਤੇ
ਹਰ ਕਿਸੇ ਦਾ ਮਸੇ ਆਦਾ ਸਰਦਾ ਹੈ, ਹਰ ਕੋਈ ਆਦਾ ਮਸੇ ਸਾਰਦਾ ਹੈ ਗਰੀਬ।
ਹੂੰ।
ਕਿੰਨੇ ਪਰਿਵਾਰ ਅੱਜ ਕੱਲ੍ਹ ਮੈਂਬਰ ਵੱਧ ਚੁੱਕੇ ਨੇ।
ਹੂੰ।
ਹਰ ਕੋਈ ਆਦਾ ਮਸੇ ਸਾਰਦਾ ਹੈ।
ਜੀ।
ਆਪਾਂ ਉੱਤੇ ਦਾ ਘਰ ਉੱਤੇ ਆਦੇ ਮੈਂਬਰ ਜਾ ਕੇ ਪਾ ਪਾ ਲਵਾਂਗੇ।
ਹੂੰ।
ਅਗਲਾਂ ਦੇ ਖਰੇ ਵਿਚਾਰ ਦੇ ਇੱਕ ਕਮਰਾ ਹੋਵੇ ਤੇ ਕਿੱਥੋਂ ਆਪਾਂ ਰਹਿਣ ਉੱਤੇ ਸਾਹ ਲਵਾਂਗੇ?
ਜੀ ਜੀ ਜੀ।
ਨਹੀਂ ਸਾ ਜਾਣਾ।
ਵੀਰ ਜੀ, ਜਿੰਨਾ ਪਾਣੀ ਚੱਲ ਰਿਹਾ, ਰੋਜ਼ ਤੁਰਦੇ ਹੋਏ ਬਿਮਾਰੀਆਂ ਨਹੀਂ ਫੈਲਦੀਆਂ?
ਫੈਲ ਰਹੀ ਏ।